ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਜੋੜ ਸਿੰਘ ਵਾਲੇ, ਤਹਿਸੀਲ ਪੱਟੀ ਲੱਗਦੀ ਹੈ ਦੋਸਤੋ ਤੇ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ। ਪਸ਼ੂ ਜਿਹੜੇ ਦੋਸਤੋ ਅੱਜ ਤੁਹਾਨੂੰ 4 ਮੱਝਾਂ ਜਿਹੜੀਆਂ ਹੈਗੀਆਂ ਤੋਕੜ ਗੱਭਣ ਦਿਖਾ ਦਾਂਗੇ, ਠੀਕ ਆ ਜੀ। ਹੌਲੇ ਭਾਅ ਨੇ, ਠੀਕ ਆ ਜੀ, ਵਾਜਬ ਜਿਹੇ ਰੇਟ ਹੋਣਗੇ। ਮੱਝਾਂ ਜਿਹੜੀਆਂ ਦੋਸਤੋ ਬਹੁਤ ਵਧੀਆ ਨੇ, ਦੋ ਵਿੱਚ ਪੂਰੀਆਂ ਨੇ। ਚਾਹਵਾਨ ਵੀਰ ਤੁਸੀਂ ਜ਼ਰੂਰ ਜਿਹੜਾ ਸੰਪਰਕ ਬਾਈ ਹਰਵੇਲ ਦੇ ਨਾਲ ਕਰ ਸਕਦੇ ਹੋ। ਇੱਕ ਵੈੜ ਦਿਖਾ ਦਾਂਗੇ ਦੋਸਤੋ ਇਸੇ ਵੀਡੀਓ ਦੇ ਵਿੱਚ, ਇੱਕ ਤੁਹਾਨੂੰ ਜਰਸੀ ਵੈੜ ਦਿਖਾਵਾਂਗੇ, ਠੀਕ ਆ। ਬਣੀ ਥਣੀ ਪੂਰੀ ਪਈ ਆ, ਰੇਟ ਵੀ ਬਿਲਕੁਲ ਵਾਜਬ ਜਿਹਾ ਹੋਵੇਗਾ। ਜਿਸ ਵੀ ਵੀਰ ਨੇ ਖਰੀਦਣੀ ਆ ਤੁਸੀਂ ਜਿਹੜਾ ਦੋਸਤੋ ਸੌਦਾ ਕਰ ਸਕਦੇ ਹੋ। ਬਣੀ ਥਣੀ ਜਿਹੜੀ ਆ ਦੋਸਤੋ ਬੇਸ਼ੱਕ ਤੁਸੀਂ ਆ ਵੇਖ ਸਕਦੇ ਹੋ। ਅੱਜ 29 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ, ਠੀਕ ਹੈ ਜੀ। ਤੇ ਪੂਰੀ ਵੀਡੀਓ ਜ਼ਰੂਰ ਦੇਖ ਲਿਆ ਕਰੋ ਦੋਸਤੋ। ਉਸ ਤੋਂ ਬਾਅਦ ਜਿਹੜਾ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਆਜੋ ਕਰਦੇ ਹਾਂ ਗੱਲ ਬਾਈ ਹਰਵੇਲ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਇਸ ਚੈਨਲ ਨੂੰ ਜਿੰਨੇ ਵੀ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਜੀ। ਹਰਵੇਲ ਬਾਈ, 4 ਮੱਝਾਂ ਨੇ ਤੋਕੜ ਗੱਭਣ ਹੀ ਆ ਸਾਰੀਆਂ ਅੱਜ।
ਬਾਈ ਚਾਰੇ ਤੋਕੜਾਂ ਗੱਭਣਾਂ ਨੇ।
ਹਾਂਜੀ ਜੀ,
ਦੋ ਚੈੱਕ ਪਾਸ ਨੇ, ਦੋ ਚੈੱਕ ਪਾਸ ਨਹੀਂ ਗਿਆ।
ਓਕੇ।
ਤੇ ਬਾਕੀ ਪਿੱਛੇ ਉਹਨਾਂ ਦੇ ਜਿਹੜੀਆਂ ਚੈੱਕ ਪਾਸ ਨੇ, ਉਹਦੇ ਪਿੱਛੇ ਬੱਚੇ ਨੇ ਜਿਹੜੀਆਂ ਚੈੱਕ ਪਾਸ ਨਹੀਂ ਗਈਆਂ।
ਓਕੇ ਜੀ, ਓਕੇ ਜੀ।
ਬਾਕੀ ਉਹ 35 ਤੋਂ 40 40 ਦਿਨ ਦੀਆਂ, ਉਹ ਵੀ AI ਹੋਈ ਹੈ ਦੋਨਾਂ ਦੀ।
ਠੀਕ ਹੈ ਜੀ, ਆਜੋ ਦੋਸਤੋ ਵਿਖਾ ਦਿੰਦੇ ਆਪਾਂ ਤੁਹਾਨੂੰ ਪੂਰੇ ਪਸ਼ੂ। ਆ ਪਹਿਲੇ ਨੰਬਰ ਤੇ ਬੂਰੀ ਇੱਕ ਇਹ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾ ਰਹੇ ਹਾਂ ਬਾਈ ਹਰਵੇਲ।
ਇਹ ਸੰਧੂ ਸਾਹਿਬ ਤੀਜੇ ਸੂਏ ਲਈ ਗੱਭਣ ਆ।
ਜੀ।
ਤਾਂ ਕਰੀਬ 5 ਮਹੀਨੇ ਦੀ ਇਹ ਗੱਭਣ ਆ।
ਠੀਕ ਹੈ ਜੀ।
4 4.5 ਲੀਟਰ ਜਿਹੜਾ ਇੱਕ ਟਾਈਮ ਚੋਲੋ ਚਾਹੇ ਦੋ ਟਾਈਮ ਚੋਲੋ, ਜਿਹੜਾ ਇਹਦੇ ਥੱਲੇ ਦੁੱਧ ਆ, ਦੋਨੋਂ ਟਾਈਮ ਮਿਲਦੀ ਆ, ਪਰ ਮੈਂ ਇੱਕ ਟਾਈਮ ਹੀ ਇਹਨੂੰ ਚੋਂਦੇ ਆ।
ਮਿਲਦੀ ਦੋਨੋਂ ਟਾਈਮ ਆ ਜੀ? ਹਾਂਜੀ। ਤੇ 4 ਕਿਲੋ ਹੈਗਾ ਨੈਟ?
4 4.5 ਲੀਟਰ ਜਿਹੜਾ ਦੁੱਧ ਆ ਹੈਗਾ ਜੀ।
ਠੀਕ ਹੈ, 4 4.5 ਜਿਹੜਾ ਨੈਟ ਹੈਗਾ ਤੇ ਪੰਜਵੇਂ ਮਹੀਨੇ ਦੇ ਵਿੱਚ ਚੱਲਣ ਡਈ ਹੈ, ਠੀਕ ਹੈ ਜੀ। ਗੱਭਣ ਆ ਤੀਜੇ ਸੂਏ ਦੀ, ਹੈਵੀ ਬਾਡੀ weight ਆ, ਭਾਰਾ ਸਰੀਰ ਵਜਨ ਵੇਖੋਗੇ ਦੋਸਤੋ ਤੇ ਪੂਰੇ ਭਾਰੇ ਜੁੱਸੇ ਦੇ ਵਿੱਚ ਆ, ਠੀਕ ਆ। ਤੁਸੀਂ ਵੇਖ ਰਹੇ ਹੋ ਦੋਸਤੋ ਬੂਰੀ ਹੈਗੀ ਆ, ਠੀਕ ਆ। ਤੇ 4 ਕਿਲੋ ਆ, ਬਾਕੀ ਕੋਈ ਵੀਰ 2 ਟਾਈਮ ਵੀ ਚੋ ਸਕਦਾ ਤੇ ਬਾਕੀ ਇੱਕ ਟਾਈਮ ਜਿਹੜਾ ਵੀਰ ਚਵਾਈ ਕਰਦਾ ਪਿਆ ਤੇ 4 ਕਿਲੋ ਦੇ ਉੱਪਰ ਜਿਹੜਾ ਦੁੱਧ ਹੈਗਾ, ਠੀਕ ਆ।
ਬਾਕੀ ਸੰਧੂ ਸਾਹਿਬ ਚਵਾਈ, ਥਣ, ਹਵਾਨਾ, ਕੁਆਲਿਟੀ ਬਹੁਤ ਵਧੀਆ।
ਠੀਕ ਹੈ ਜੀ। ਆਹ ਦੇਖੋ ਜੀ,
ਬਹੁਤ ਚੰਗੀ ਚਵਾਈ, ਇੱਕ ਨੰਬਰ।
ਠੀਕ ਹੈ ਜੀ। ਆਹ ਥਣ ਆ ਦੋਸਤੋ, ਠੀਕ ਆ। ਤੇ ਚੁਆਈ ਜਿਹੜੀ ਆ ਤੁਸੀਂ ਆਪ ਵੀ ਆਣ ਕੇ ਕਰ ਲੈਣੀ ਆ। ਬਾਕੀ ਗੱਭਣ ਜਿਹੜੀ ਆ ਨੈਟ ਚੈੱਕ ਪਾਸ ਹੈਗੀ ਆ। ਕੋਈ ਵੀਰ ਆਵੇ, ਜਿੰਨੇ ਵੀ ਪਸ਼ੂ ਆਪਾਂ ਇਸ ਘਰੋਂ ਦਿਖਾਵਾਂਗੇ, ਆਪਦੀ ਚੈੱਕ ਪਾਸ ਆ ਡਾਕਟਰ ਸਾਹਿਬ ਨਾਲ ਲਿਆ ਕੇ ਤੁਸੀਂ ਵੀ ਕਰ ਸਕਦੇ ਹੋ, ਠੀਕ ਹੈ। ਸਾਈ ਬਿਆਨਾ ਕਰਨ ਤੋਂ ਬਾਅਦ ਤਸੱਲੀ ਜ਼ਰੂਰ ਕਰ ਲਿਓ।
ਬਹੁਤ ਸ਼ੌਕੀਨ ਤੇ ਜਿੰਨੀ ਵੀ ਕਹਿ ਲਈਏ ਆਪਾਂ ਸ਼ੌਕੀਨੀ ਬਹੁਤ ਜ਼ਿਆਦੀ ਇਹਦੇ ਵਿੱਚ।
ਬਿਲਕੁਲ ਬਿਲਕੁਲ ਜੀ।
ਬਾਕੀ ਸੰਧੂ ਸਾਹਿਬ ਇਹ ਮੱਝ ਦਾ ਜਿਹੜਾ ਉਹਨਾਂ ਰਿਕਾਰਡ ਦੱਸਿਆ ਵਾ ਕਰੀਬ 14 ਪਲੱਸ।
ਹਾਂਜੀ, 14 ਪਲੱਸ ਹੈ ਸੱਜਰ ਦਾ ਜੀ।
ਹਾਂ, ਬਾਕੀ ਚਲੋ ਸੱਜਰ ਦਾ।
ਤੇ ਬਹੁਤ ਸੁਥਰੀ ਤੇ ਭਾਰੀ ਜੁੱਸੇ ਦੀ ਹੈ।
ਬਿਲਕੁਲ ਠੀਕ ਆ ਦੋਸਤੋ। ਬਾਕੀ ਆਹ ਫੇਸ ਕੁਆਲਿਟੀ ਆ, ਠੀਕ ਆ, ਤੇ ਕੱਦ ਕਾਠੀ ਵੀ ਪੂਰਾ ਹੈਗਾ ਤੇ ਵਜਨ ਵੁਜਨ ਪੂਰਾ ਹੈਗਾ। ਬਾਕੀ ਜਿਹੜੇ ਵੀਰ ਘੱਟੋ ਘੱਟ ਵੀ ਅੱਧਾ ਕੁ ਸਮਾਂ ਜਿਹੜੇ ਗੱਭਣ ਚੈੱਕ ਪਾਸ ਭਾਲਦੇ ਫਿਰਦੇ ਆ ਜਾਂ ਲੱਭਣ ਦੀ ਕੋਸ਼ਿਸ਼ ਹੁੰਦੀ ਹੈ ਵੀ ਆਹ ਚੀਜ਼ ਲੱਭੀ ਹੈ, ਠੀਕ ਆ। ਬੂਰੀ ਮੱਝ ਤੁਹਾਡੇ ਬਿਲਕੁਲ ਇਹ ਜਿਹੜੀ ਸਾਹਮਣੇ ਹੈਗੀ ਹੈ ਕਿ ਤੀਜੇ ਸੂਬੇ ਲਈ ਗੱਭਣ ਗੋਲਡਨ ਬੂਰੀ ਹੈ, ਠੀਕ ਆ।
ਗੋਲਡਨ ਬੂਰੀ ਹੈ।
ਤੇ ਬਾਈ ਹਰਵੇਲ ਦਾ ਮੁੱਲ ਵੀਰੇ?
ਸੰਧੂ ਸਾਹਿਬ, ਵੈਸੇ ਤਾਂ ਚਲੋ ਇਹੋ ਜਿਹੀਆਂ ਚੀਜ਼ਾਂ ਦੀ ਕੋਈ ਕੀਮਤ ਨਹੀਂ ਹੁੰਦੀ, ਤਾਂ ਇਹਦਾ ਜਿਹੜਾ 51,000 ਰੁਪਇਆ ਰੇਟ ਆ, ਉਹਦੇ 'ਚੋਂ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ।
ਹਾਂਜੀ, ਠੀਕ ਹੈ ਜੀ। 51,000 ਜਿਹੜੀ ਦੋਸਤੋ ਇਸ ਮੱਝ ਦੀ ਕੀਮਤ ਆ, ਮੁੱਲ ਆ, ਮਾਨਤਨ ਵਿੱਚ ਹੋ ਜਾਊਗਾ, ਠੀਕ ਆ ਜੀ। ਜਿੰਨਾ ਵੀ ਹੋਈ ਗੁੰਜਾਇਸ਼ ਵਿੱਚੋਂ ਮਾਨਤਨ ਹਰ ਵਾਰ ਦੀ ਤਰ੍ਹਾਂ ਹੋ ਜਾਂਦਾ, ਠੀਕ ਆ। ਮੱਝ ਚੰਗੀ ਹੈ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਹਰ ਪਾਸਿਓਂ ਕਿਸੇ ਪਾਸਿਓਂ ਜਿਹੜੀ ਖੁੰਝੀ ਨਹੀਂ ਗੀ, ਵਧੀਆ ਚੰਗੇ ਥਣਾਂ ਦੀ ਹੈ, ਚੰਗੇ ਹਵਾਨੇ ਦੀ। ਇਸ ਤੋਂ ਬਾਅਦ ਅਗਲੀ ਵੀਰ ਇਹ ਝੋਟੀ ਦੀ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਚੱਲ ਰਹੀ ਆ, 35-40 ਦਿਨ ਦੀ ਗੱਭਣ ਆ, ਕਰੀਬ 7 ਲੀਟਰ ਦੇ ਥੱਲੇ ਦੁੱਧ ਆ, ਪਿੱਛੇ ਕੱਟੀ ਆ।
ਹਾਂਜੀ, ਠੀਕ ਹੈ ਜੀ।
ਤਾਂ ਦਿਖਾ ਦਿੰਦੇ ਆਪਾਂ ਇਹਨੂੰ ਖੋਲ੍ਹ ਕੇ।
7 ਲੀਟਰ ਜੀ ਹੁਣ ਤੇ ਕਿੰਨਵੇਂ ਮਹੀਨੇ 'ਚ ਚੱਲਣ ਡਈ ਹੈ ਜੀ?
7 ਲੀਟਰ ਦੇ ਲਗਭਗ ਜਿਹੜਾ ਚੱਲ। ਇਹ ਸੰਧੂ ਸਾਹਿਬ 35-40 ਦਿਨ ਦੀ ਹੈ, ਚੈੱਕ ਪਾਸ ਨਹੀਂ ਆ, ਪਿੱਛੇ ਕੱਟੀ ਆ ਇਹਦੇ।
ਆ ਚੈੱਕ ਪਾਸ 'ਚ ਨਹੀਂ ਆਉਂਦੀ ਗੀ, ਪਿੱਛੇ ਕੱਟੀ ਆ, ਠੀਕ ਆ। ਕਾਲੇ ਰੰਗ ਦੀ ਮਗਰ ਕੱਟੀ ਆ ਦੋਸਤੋ, ਠੀਕ ਆ ਜੀ। ਤੇ ਆਹ ਝੋਟੀ ਹੈਗੀ ਆ ਤੀਜੇ ਸੂਬੇ ਲੈ ਕੇ ਗੱਭਣ ਦੂਜੀ ਹੈਗੀ ਨਾ, ਅੱਗੇ ਬਣੀ ਆ ਤੀਜੇ ਸੂਬੇ ਦੀ, ਠੀਕ ਆ, ਪਰ ਚੈੱਕ 'ਚ ਨਹੀਂ ਆਉਂਦੀ ਗੀ।
ਇਹ ਹਾਂਜੀ, ਤੀਜੇ ਸੂਏ ਦੀ ਗੱਲ ਪਰ ਚੈੱਕ
ਆਹ ਦੇਖੋ ਜੀ, ਠੀਕ ਆ, ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਦੋਸਤੋ, ਤੇ ਬਿਲਕੁਲ ਥਣ ਵੀ ਬਹੁਤ ਸੋਹਣਾ ਚੰਗਾ ਥਣ ਲੱਗਾ, ਮੋਟਾ ਬਿਲਕੁਲ ਨੋਕਲਾ ਥਣ ਆ। ਤੇ ਮਗਰ ਕੱਟੀ ਆ ਇਸ ਝੋਟੀ ਦੇ।
ਮਗਰ ਕੱਟੀ ਆ ਸੰਧੂ ਸਾਹਿਬ ਆ ਜਿਹੜੀ
ਕੱਟੀ ਦਿਖਾ ਦਿਓ ਜੀ, ਆਹ ਕਾਲੇ ਰੰਗ ਦੀ ਕੱਟੀ ਜਿਹੜੀ ਹੈ ਨਾ ਜੀ।
ਕਾਲੇ ਰੰਗ ਦੀ ਕੱਟੀ ਆ ਤੇ ਬੂਰੀ ਦੀ ਬੂਰੀ ਕੱਟੀ ਆ, ਬੂਰੀ ਦੇ ਪਿੱਛੇ ਨੀਲੀ ਕੱਟੀ ਆ, ਜਿਹੜੀ ਬੂਰੀ ਆਪਾਂ ਹੁਣ ਦਿਖਾਵਾਂਗੇ।
ਹਾਂਜੀ, ਠੀਕ ਆ। ਹਜੇ ਦਿਖਾਵਾਂਗੇ ਜਿਹੜੀ ਹੁਣ ਦੋਸਤੋ, ਜਿਹੜੀ ਹੁਣ ਤੀਜੇ ਨੰਬਰ 'ਤੇ ਦਿਖਾਵਾਂਗੇ, ਉਹਦੇ ਮਗਰ ਜਿਹੜੀ ਆ ਇਹ ਬੂਰੀ ਕੱਟੀ ਆ, ਠੀਕ ਆ।
ਹਾਂ ਹਾਂ, ਉਹਦੀ ਇਹ ਕੱਟੀ ਆ।
ਤੇ ਜਿਹੜੀ ਆਪਾਂ ਦਿਖਾ ਚੁੱਕੇ ਹਾਂ ਦੂਜੇ ਨੰਬਰ 'ਤੇ ਤੁਹਾਨੂੰ, ਉਹਦੇ ਮਗਰ ਜਿਹੜੀ ਇਹ ਕਾਲੇ ਰੰਗ ਦੀ ਕੱਟੀ ਹੈਗੀ ਆ, ਠੀਕ ਆ। ਦੋਨਾਂ ਮਗਰ ਕੱਟੀਆਂ, ਜਿਹੜੀ ਹੁਣ ਦਿਖਾਵਾਂਗੇ ਤੁਹਾਨੂੰ ਉਹਦੇ ਮਗਰ ਇਹ ਕੱਟੀ ਆ। ਆਜੋ ਆਪਾਂ ਉਸ ਝੋਟੀ ਦੀ ਵੀ ਜਿਹੜੀ ਡਿਟੇਲ ਲੈ ਲੈਂਦੇ ਹਾਂ। ਤੇ ਹਰਵੇਲ ਭਾਈ ਇਹਦਾ ਲੈ ਦੇ ਕੀ ਕੀ ਦੱਸਿਆ ਸੀਗਾ?
ਇਹ ਸੰਧੂ ਸਾਹਿਬ ਆਪਾਂ 48.5 ਲੈ ਦੇ, ਥੋੜਾ ਬਹੁਤਾ ਉਹਦੇ ਚੋਂ ਕਰ ਦਾਂਗੇ।
48.5 ਦੀ, ਠੀਕ ਹੈ ਜੀ, ਠੀਕ ਹੈ। 48,500 ਦੀ ਜਿਹੜੀ ਦੋਸਤੋ ਇਹ ਝੋਟੀ ਦਿੱਤੀ ਜਾਵੇਗੀ, ਠੀਕ ਹੈ ਜੀ। ਅੱਗੇ ਬਣੀ ਹੈਗੀ ਆ ਪਰ 45 ਦਿਨ ਦੀ ਆ, ਗੱਭਣ ਚੈੱਕ ਪਾਸ 'ਚ ਹਜੇ ਨਹੀਂ ਆਉਂਦੀ, ਇਹ ਧਿਆਨ ਰੱਖ ਲਿਓ, ਠੀਕ ਆ। ਅੱਗੇ ਜਿਹੜੀ ਆ ਦੋਸਤੋ ਬੂਰੀ ਆਪਾਂ ਤੁਹਾਨੂੰ ਦਿਖਾ ਰਹੇ ਆ, ਇਹਦੀ ਵੀਰ ਨਾਲ ਦੀ ਨਾਲ ਡਿਟੇਲ ਵੀ ਦੱਸੀ ਜਾਓ।
ਇਹ ਸੰਧੂ ਸਾਹਿਬ ਕਰੀਬ 7 ਲੀਟਰ ਦੇ ਲਗਭਗ ਦੋਨੇ ਟਾਈਮ ਇਹ ਚਵਾਈ ਕਰਾਉਂਦੀ ਆ।
7 ਲੀਟਰ ਜੀ, ਠੀਕ ਹੈ ਜੀ।
ਹਾਂਜੀ, 6.5 ਤੋਂ 7 ਲੀਟਰ ਜਿਹੜਾ ਦੁੱਧ ਆ।
6.5 ਤੋਂ 7 ਲੀਟਰ ਤੇ ਬਣੀ ਇਹ ਵੀ ਹੈਗੀ ਆ
ਇਹ ਵੀ ਸੰਧੂ ਸਾਹਿਬ 40 ਦਿਨ ਦੀ ਬਣੀ ਆ, ਚੈੱਕ ਤੇ ਹਜੇ ਨਹੀਂ ਆਏ, ਬਾਕੀ ਕਲੀਅਰ ਆ ਕਿ ਨਿਕਲੂਗੀ।
40 ਕੁ ਦਿਨ ਦੀ, ਠੀਕ ਹੈ ਜੀ, ਠੀਕ ਹੈ ਜੀ। ਹਜੇ ਇਹ ਵੀ ਜਿਹੜੀ ਦੋਸਤੋ ਚੈੱਕ 'ਚ ਨਹੀਂ ਆਉਂਦੀ ਗੀ, ਬਾਕੀ 45 45 ਦਿਨ ਦੀਆਂ ਦੋਨੋਂ ਬਣੀਆਂ, ਜਿਹੜੀਆਂ ਦੂਜੇ ਨੰਬਰ 'ਤੇ ਦਿਖਾਈ ਆ, ਇੱਕ ਇਹ ਤੀਜੇ ਨੰਬਰ 'ਤੇ ਬੂਰੀ ਦਿਖਾ ਰਹੇ ਆ। ਮਗਰ ਕੱਟੀ ਹੈ ਜਿਹੜੀ ਦੋਸਤੋ ਉਹ ਵੀ ਨਾਲ ਹੈਗੀ ਆ, ਠੀਕ ਆ। ਬੂਰੀ ਕੱਟੀ ਆ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਸੀਗੀ।
ਬਾਕੀ ਚਵਾ ਸੰਧੂ ਸਾਹਿਬ ਬਹੁਤ ਵਧੀਆ।
ਤੇ 6.5 7 ਲੀਟਰ ਹੁਣ ਦੋਨੋਂ ਟਾਈਮ ਹੀ ਮਿਲਦੀ ਆ, ਠੀਕ ਆ। ਆ ਬਾਕੀ ਇਹ ਥਣ ਵੇਖੋ ਭਰਾਵੋ, ਆਹ ਕਰੋ ਚੈੱਕ ਜੀ,
ਬਹੁਤ ਸੋਹਣਾ ਸੰਧੂ ਸਾਹਿਬ ਥਾਂ ਪਿੱਛੋਂ
ਆਹ ਦੇਖੋ,
ਜਵਾਬ।
ਠੀਕ ਆ। ਹਰਵੇਲ ਭਾਈ, ਲੈ ਦੇ ਇਹਦਾ ਕੀ ਬੋਰੀ ਦਾ?
ਸੰਧੂ ਸਾਹਿਬ, ਇਹਦਾ ਲੈ ਦੇ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਈਏ, ਇਹ ਵੀ ਆਪਾਂ 48.5 ਦੇ ਵਿੱਚੋਂ ਥੋੜਾ ਬਹੁਤਾ ਮਾਨ ਤਾਨ ਕਰਾਂਗੇ।
ਹਾਂਜੀ, 48.5 ਚੋਂ।
ਹਾਂਜੀ,
ਲਓ ਵੀ ਦੋਸਤੋ, ਇਹ ਵੀ 48,500 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੀਜੇ ਨੰਬਰ ਦੀ ਬੋਰੀ ਦਿਖਾਈ ਆ, ਮਗਰ ਕੱਟੀ। ਇੱਕ ਵਾਰੀ ਮੈਂ ਮੋਟੇ ਤੌਰ ਤੇ ਤੁਹਾਨੂੰ ਫੇਰ ਕੈਮਰਾ ਮਾਰ ਕੇ ਦਿਖਾ ਦਿੰਦਾ, ਕਰੋ ਚੈੱਕ ਜੀ, ਠੀਕ ਆ।
ਕੱਟੀ ਆ ਨੀਲੀ ਚ ਆਉਂਦੀ, ਬਹੁਤ ਸੋਹਣੀ।
ਤੇ ਨੀਲੀ ਜਿਹੀ ਕੱਟੀ ਆਉਂਦੀ ਆ, ਪੈਰ ਜਿਹੜੇ ਚੌਂ ਪੈਰਾਂ ਦੇ ਜਵਾਬ ਹੈਗਾ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਠੀਕ ਆ। ਤੇ ਜ਼ਰੂਰ ਤੁਸੀਂ ਖਰੀਦ ਲਿਓ, ਠੀਕ ਆ। ਅਗਲੀ ਜਿਹੜੀ ਇਹ ਮੱਝ ਆ ਵੀਰ?
ਇਹ ਸੰਧੂ ਸਾਹਿਬ ਦੂਜੇ ਸੂਬੇ ਚੱਲ ਰਹੀ ਆ, ਤੀਜੇ ਲਈ ਗੱਭਣ ਆ, ਚੰਗੀ ਭਾਰੀ ਬੋਡੀ ਦੇ ਵਿੱਚ ਆ ਇਹ।
ਹਾਂਜੀ ਹਾਂਜੀ,
ਤਕਰੀਬ ਇਹ 3.75 ਮਹੀਨੇ ਦੀ ਗੱਭਣ ਆ, ਚਾਰ ਦੀ ਜਿਹੜੀ ਹੈਗੀ ਆ। ਤਾਂ 4 4.5 ਲੀਟਰ ਭਾਵੇਂ ਦੋਨੇ ਟਾਈਮ ਚੋਲੋ, ਭਾਵੇਂ ਇੱਕ ਟਾਈਮ, ਜਿਹੜਾ ਦੁੱਧ ਆ ਉਹ ਇਹਦੇ ਥੱਲੇ ਆ।
3.75 ਮਹੀਨੇ ਦੀ ਗੱਭਣ, ਤੀਜੇ ਸੂਬੇ ਲਈ ਗੱਭਣ ਆ ਜੀ ਅੱਗੇ, ਠੀਕ ਆ ਜੀ।
ਆ ਤੀਜੇ ਸੂਏ ਦੀ ਗੱਭਣ
ਇੱਕ ਟਾਈਮ ਤੁਸੀਂ ਦੱਸਤਾ ਨਾ 3.75
ਆ, 3.75 ਮਹੀਨੇ ਦੀ ਕਰੀਬ ਗੱਭਣ ਆ ਇਹ।
ਤੇ ਦੁੱਧ?
ਦੁੱਧ ਜਿਹੜਾ 4 4.5 ਲੀਟਰ ਤਾਂ ਇੱਥੇ ਕਹਿੰਦਾ ਮਾਲੀ ਦਾ ਭੁਲੇਖਾ ਪਾਉਂਦੀ ਗੱਡੀ ਦਾ,
ਠੀਕ ਆ, 4 4.5 ਲੀਟਰ ਦੁੱਧ ਆ, ਠੀਕ ਆ। ਠੀਕ ਆ, ਵੱਡਾ ਕੱਦ ਕਾਠ ਆ, ਫੁੱਲ ਹਾਈਟ ਆ, ਵੱਡੀ ਆ, ਠੀਕ ਆ ਜੀ। ਮੱਝ ਵੱਡੀ ਆ ਤੇ ਗੱਭਣ ਵੀ ਹੈਗੀ ਆ, ਚੈੱਕ ਪਾਸ ਵੀ ਆ, ਠੀਕ ਆ। ਤੇ ਨਾਲ ਦੁੱਧ ਵੀ ਜਿਹੜਾ ਦੋਸਤੋ ਤੁਹਾਨੂੰ ਮਿਲ ਜੂਗਾ, ਠੀਕ ਆ। ਆਹ ਕਰੋ ਜੀ, ਪਿੱਠ ਪੁੱਠਾ ਵੇਖੋ, ਸਿੰਗਲ ਹੱਡੀ ਦੀ ਇਹ ਮੈਂ, ਠੀਕ ਆ,
ਬਹੁਤ ਭਾਰੀ, ਬਹੁਤ ਵਜਨ ਲੱਗਾ ਮੱਝ ਨੂੰ।
ਠੀਕ ਆ। ਫੁੱਲ ਹਾਈਟ ਆ ਦੋਸਤੋ ਤੇ ਭਾਰੀ ਆ, ਸਰੀਰਕ ਬਾਡੀ ਬਣਤਰ ਦੇਖੀ ਤੇ ਭਾਰੀ ਆ, ਠੀਕ ਆ। ਆਹ ਦੇਖੋ ਜੀ, ਠੀਕ ਆ। ਤੇ ਇਹ ਵੀਰੋ ਚੈੱਕ ਪਾਸ ਆ, ਠੀਕ ਆ। ਕੋਈ ਵੀਰ ਤੁਸੀਂ ਆਪ ਵੀ ਆਓ ਤੇ ਚੈੱਕ ਪਾਸ ਕਰਵਾ ਸਕਦੇ ਹੋ, ਇਹ ਚੈੱਕ ਪਾਸ ਆ।
ਬਾਕੀ ਚਵਾ ਬਹੁਤ ਵਧੀਆ ਲੱਗਾ।
ਤੇ ਦੁੱਧ ਇੱਕ ਵਾਰੀ ਕਨਫਰਮ ਵੀਰ ਫੇਰ ਕਰਦੇ ਕਿੰਨਾ?
ਸੰਧੂ ਸਾਹਿਬ, ਕਰੀਬ 4 4.5 ਲੀਟਰ, ਤਕਰੀਬਨ 3.75 ਮਹੀਨੇ ਤੋਂ ਬਾਹਰ ਹੀ, 4 ਮਹੀਨੇ ਮੰਨ ਕੇ ਚੱਲੋ ਇਹ ਗੱਭਣ।
ਠੀਕ ਆ। ਰੇਟ ਵੀਰ ਹਰਵੇਲ ਕਿੰਨਾ ਕੀਤਾ ਵੀਰ ਡਿਮਾਂਡ?
ਸੰਧੂ ਸਾਹਿਬ, ਇਹਦਾ 44,000 ਰੁਪਏ ਲੈ ਦੇ।
44, ਠੀਕ ਆ। ਸੋ ਦੋਸਤੋ 44,000 ਲੈ ਦੇ ਆ, ਠੀਕ ਆ। ਤੇ ਬਾਈ ਹਰਵੇਲ ਸਿਆਂ ਇਹ ਗਿਫਟ ਵੀ ਆ ਗਿਆ ਇੱਕ ਨਾਲ, ਹਨਾ?
ਬਿਲਕੁਲ ਸੰਧੂ ਸਾਹਿਬ, ਇੱਕ ਨਿੱਕਾ ਜਿਹਾ ਗਿਫਟ ਹੀ ਸਮਝੋ।
ਹਾਂਜੀ,
ਬਹੁਤ ਚੰਗੀ ਬਣੀ ਹੈ ਵੱਛੀ ਤੇ ਅਜੇ ਵੀ ਇਹ ਵੱਛੀ 2-4 ਦਿਨ ਸੂੰਦੀ ਨਹੀਂ ਹੈ।
ਲੈ ਵੀ ਵੇਖੋ ਵੀ ਦੋਸਤੋ, ਕਮਾਲਾਂ ਕਰੀ ਬੈਠੀ ਹੈ ਤੇ ਢਿੱਲ ਢੁੱਲ ਹੈਗੀ ਹਜੇ ਸੁਣਦੀ ਨਹੀਂ, ਠੀਕ ਆ।
ਅਜੇ ਸੰਧੂ ਸਾਹਿਬ ਬਹੁਤ ਢਿੱਲ ਜਿਹਦਾ ਦੇਖੋ, ਅਜੇ ਨਹੀਂ ਸੂੰਦੀ।
ਆ ਲੈ, ਆਹ ਵੇਖੋ ਜੀ, ਆਪਾਂ ਤੋਰ ਕੇ ਦਿਖਾਉਣੇ ਆ ਦੋਸਤੋ ਤੁਹਾਨੂੰ ਵੀ ਬਹੁਤ ਨਿੱਕੀ ਜੀ ਵੈੜ, ਨਿੱਕੀ ਜੀ ਨਹੀਂ ਕਵਾਂਗੇ ਵੀ ਜਰਸੀ ਆ, ਵੀ ਰੇਟ ਥੋੜਾ ਹੋਊਗਾ, ਪਰ ਸੂਆ ਜਿਹੜਾ ਦੋਸਤੋ ਪੂਰਾ ਸਾਲ ਭਰ ਦੁੱਧ ਦੇਣਾ ਇਸ ਵੈੜ ਨੇ। ਆਹ ਵੇਖੋ ਹੈਂ, ਤੇ ਕਰਮਾਂ ਵਾਲੀ ਉੱਪਰੋਂ ਘੱਟ ਹੋ ਸਕਦੀ ਆ, ਪਰ ਹਵਾਨੇ ਦੇ ਪਾਸਿਓਂ ਪੂਰੀ ਚਿੱਬ ਕੱਢ ਆ ਵੇਖੋ ਹੈ।
ਪਹਿਲਣ ਵੱਛੀ ਆ, ਬਹੁਤ
ਆਹ ਵੇਖੋ ਜੀ, ਕਰੋ ਗੱਲ, ਠੀਕ ਆ।
ਮੀਡੀਅਮ ਹਾਈਟ ਆ।
ਮੀਡੀਅਮ ਹਾਈਟ ਆ, ਠੀਕ ਆ ਜੀ। ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆਉਣਾ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਮੀਡੀਅਮ ਹਾਈਟ ਆ, ਠੀਕ ਆ। ਥਣਾ ਥੁਣਾ ਦੀ ਬਹੁਤ ਜ਼ਿਆਦਾ ਸਾਫ਼ ਆ, ਤੇ ਮੈਂ ਤੁਹਾਨੂੰ ਇੱਕ ਵਾਰੀ ਬਿਲਕੁਲ ਨਜ਼ਦੀਕੀ ਤੋਂ ਥਣ ਦਿਖਾ ਦਿੰਦਾ।
ਸੰਧੂ ਸਾਹਿਬ, ਹਜੇ ਵੀ 4 ਦਿਨ ਵੱਛੀ ਨਹੀਂ ਸੂੰਦੀ ਤਾਂ ਹਜੇ ਵੀ ਬਹੁਤ ਜ਼ਿਆਦਾ ਪਈ ਹੈ।
ਆਹ ਦੇਖੋ,
ਤੇ ਸੰਧੂ ਸਾਹਿਬ, ਆਹ ਦੇਖੋ, ਜਿੱਦਾਂ ਮਰਜੀ ਤੇ ਲੋੜ ਤੋਂ ਵੱਧ,
ਆਹ ਕਰੋ ਜੀ ਗੱਲ,
ਜਿੱਦਾਂ ਮਰਜੀ
ਆਹ ਦੇਖੋ, ਠੀਕ ਆ। ਤੇ ਫਿਰ ਹਰਵੇਲ ਵੀਰੇ ਕੀ ਲੈ ਦੇ ਹੈ?
ਇੰਨੀ ਸੀਸ ਆ।
ਪਹਿਲਣ ਵੱਛੀ ਸੂਣੀ ਨਾ,
ਪਹਿਲਣ ਵੱਛੀ ਸੰਧੂ ਸਾਹਿਬ, ਪਹਿਲਣ, ਇਹ ਆਪਾਂ ਬਿਲਕੁਲ ਗਰੰਟੀ ਨਾਲ ਜਿਹੜੀ ਸ਼ੋਰਟੀ ਹੈ, ਪਹਿਲਣ ਦੀ ਹੈ ਇਹਦੀ, ਓਰੀਜਨਲ ਪਹਿਲਣ, ਤੇ ਇੰਨੀ ਠੰਡੀ ਸੀਲ ਸੰਧੂ।
ਓਰੀਜਨਲ ਪਹਿਲਣ ਆ, ਠੀਕ ਹੈ ਜੀ। ਤੇ ਵੀਰੇ ਰੇਟ ਕਿੰਨਾ ਕਰਤਾ ਫਿਰ ਇਹਦਾ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ 35 ਕਰੀ ਜਾਓ, 40 ਕਰੀ ਜਾਓ, ਲੈ ਦੇ 29,500 ਦੀ ਦੇ ਦਾਂਗੇ।
ਹਾਂਜੀ, ਜਿਹੜਾ ਸਹੀ ਸਹੀ ਭੈਣ ਭਰਾ ਨੇ ਆਪਣੇ ਲੈ ਜਾਣੀ ਜਿਹੜੀ 29.5 ਦੀ, 29,500 ਦੀ ਦੋਸਤੋ ਇਹ ਵੈੜ ਦਿੱਤੀ ਜਾਣੀ ਹੈ, ਠੀਕ ਆ।
ਹਾਂ ਬਿਲਕੁਲ, 29,500 ਦੀ।
ਤੇ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ,
ਬਾਕੀ ਸੰਧੂ ਸਾਹਿਬ, ਦੁੱਧ ਜਿਹੜੇ ਹਿਸਾਬ ਨਾਲ ਬਣ ਰਹੀ ਆ, 13 14, ਮਤਲਬ 10 ਤੋਂ ਬਾਹਰ ਰਹੂਗੀ, 12 13 14 ਇੱਥੇ ਆਰਾਮ ਨਾਲ ਚਵਾਈ ਕਰੂਗੀ।
ਠੀਕ ਹੈ।
ਇਹ ਜਰਸੀ ਜਿਹੜੀ ਹੁੰਦੀ ਆ, ਇਹਦੀ ਜਿਹੜੀ ਦੁੱਧ ਦੀ ਕੁਆਲਿਟੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇੱਕ ਮੱਝ ਦੇ ਬਰਾਬਰ ਹੁੰਦੀ ਆ।
ਬਿਲਕੁਲ ਜੀ, ਬਿਲਕੁਲ
ਤਾਂ ਇੰਨੇ ਪੈਸਿਆਂ ਦੇ ਵਿੱਚ ਤਾਂ
ਸਹੀ ਹੈ ਜੀ। ਚਲੋ ਜ਼ਰੂਰ ਜਿਹੜੇ ਭੈਣ ਭਰਾਵਾਂ ਨੂੰ ਪਸੰਦ ਆਊਗੀ ਚੀਜ਼, ਠੀਕ ਆ। ਰੇਟ ਵੀ ਛੋਟਾ ਤੇ ਵੈੜ ਜਿਹੜੀ ਚੰਗੀ ਹੈ, ਪੂਰਾ ਸਾਲ ਭਰ ਜਿਹੜਾ ਦੋਸਤੋ ਦੁੱਧ ਪਿਆ ਦੇਣਾ ਵੈੜ ਨੇ। ਹਰਵੇਲ ਭਾਈ ਨੰਬਰ ਆਪਣੇ ਜ਼ਰੂਰ ਦੇ ਦੇ ਭਰਾ।
99063 82025, 99063 82025।
ਠੀਕ ਹੈ। ਸੋ ਦੋਸਤੋ ਇਹ ਸਨ ਵੀਰ ਹਰਵੇਲ ਸਿੰਘ, ਅੱਜ ਪੰਜ ਨਗ ਦਿਖਾਏ ਆ, ਤੋਕੜ ਗੱਬਣ ਮੱਝਾਂ ਦਿਖਾ ਦਿੱਤੀਆਂ ਤੁਹਾਨੂੰ ਪ੍ਰੋਪਰ ਆਪਾਂ, ਠੀਕ ਆ। ਬੂਰੀ ਮੱਝ ਵੀ ਤੁਸੀਂ ਪ੍ਰੋਪਰ ਦੇਖ ਲਈ ਆ, ਸੰਪਰਕ ਬਾਈ ਹਰਵੇਲ ਦੇ ਨਾਲ ਕਰ ਲਿਓ, ਠੀਕ ਆ ਜੀ। ਬਾਕੀ ਤਸੱਲੀ ਆਪਦੀ ਹੈ, ਜਿੰਨਾ ਦੁੱਧ ਕਿਹਾ ਗਿਆ ਥੱਲੇ ਤੋਕੜ ਨੇ ਨਾਲ ਗੱਬਣ ਨੇ, ਠੀਕ ਆ। ਵੈਰੀਫਾਈ ਜਿਹੜੀ ਹੈਗੀ ਡਾਕਟਰ ਤੋਂ ਵੀ ਚੈੱਕ ਕਰਵਾ ਕੇ ਤੁਸੀਂ ਕਰ ਸਕਦੇ ਹੋ, ਬਾਕੀ ਆਪ ਤਸੱਲੀ ਜਿਹੜੀ ਦੁੱਧ ਦੀ ਕਰਨ ਤੋਂ ਬਾਅਦ ਵੀ ਸੌਦਾ ਕਰ ਸਕਦੇ ਹੋ।
ਸੰਧੂ ਸਾਹਿਬ, ਇਹ ਲੱਖ ਰੁਪਏ ਤੋਂ ਬਾਹਰ ਦੀ ਮੱਝ ਆ ਜਿਹੜੀ ਬੂਰੀ ਆ।
ਜਿਹੋ ਜਿਹਾ ਅੱਜ ਹੁਣ ਟਾਈਮ ਚੱਲਣ ਡਿਆ ਬਾਈ, ਠੀਕ ਆ।
ਹਾਂ ਬਿਲਕੁਲ ਬਿਲਕੁਲ।
ਤੇ ਤਿਆਰ ਜਿੱਦਣ ਹੋਈ ਪੂਰੀ ਉਦਣ ਰੇਟ ਬਹੁਤ ਰੁਪਈਆਂ ਦੀ ਵੀ ਹੈਗੀ ਆ, ਠੀਕ ਆ। ਤੇ ਅੱਜ ਜਿਹੜੀ ਦੋਸਤੋ ਅੱਧੋ ਅੱਧ ਚੀਜ਼ ਮਿਲਦੀ ਆ, ਨਾਲ ਪੂਰੀ ਗਰੰਟਡ ਜਿਹੜੀ ਗੱਭਣ ਆ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।